ਮੇਰੇ ਪਿਤਾ ਨੇ ਜੋ ਸੇਵਾ ਕੀਤੀ, ਬਾਅਦ ਚ ਕੌਮ ਨੇ ਮੈਨੂੰ ਇਹ ਬਲ ਬਖਸ਼ਿਆ, ਅਸੀਂ ਉਸ ਤੇ ਖੜੇ ਹੋਏ ਹਾਂ। ਅੱਜ ਅਸੀਂ ਬਗੈਰ ਕਿਸੇ ਸ਼ਰਤ ਤੋਂ, ਬਗੈਰ ਕਿਸੇ ਜਿਸ ਨੂੰ ਕਹਿੰਦੇ ਨੇ ਕਿ ਪੋਲੀਟੀਕਲ ਲੈਣ ਦੇਣ ਤੋਂ, ਅਸੀਂ ਇਹ ਤੁਹਾਡੀ ਜਿਹੜੀ ਤੁਸੀਂ ਆ ਕੇ ਇੱਥੇ ਆਪਣੀ ਗੱਲ ਰੱਖੀ ਆ, ਅਸੀਂ ਉਸ ਤੇ ਫੁੱਲ ਚੜਾਉਂਦੇ ਹਾਂ। ਅਸੀਂ
ਬੋਲੇ।
ਸਤਿ ਸ੍ਰੀ ਅਕਾਲ। ਮੈਂ ਸਮਝਦਾ ਕਿ ਕੌਮ ਜਿਹੜੀ ਹੈ ਉਹਦਾ ਇਸ ਵੇਲੇ ਮੁਫਾਦ ਪਹਿਲੇ ਹੈ, ਸਾਡਾ ਮੁਫਾਦ ਬਾਅਦ ਚ ਹੈ ਔਰ ਆਉਣ ਵਾਲੇ ਸਮੇਂ 'ਚ ਅਸੀਂ ਇੱਕ ਤਾਕਤ ਬਣ ਕੇ ਕੌਮ ਦੇ ਮਸਲੇ ਹੱਲ ਕਰਾਵਾਂਗੇ। ਮੈਂ 2 ਮਿੰਟ ਵਾਸਤੇ ਚੰਦੂਮਾਜਰਾ ਜੀ ਨੂੰ ਬੇਨਤੀ ਕਰਾਂਗਾ, ਉਹ ਆਪਣੇ ਸ਼ਬਦ ਰੱਖਣ, ਫਿਰ ਅਖੀਰ 'ਚ ਸਰਨਾ ਸਾਹਿਬ।
ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਜੀ, ਸਾਡੇ ਬਹੁਤ ਹੀ ਪਿਆਰੇ ਮਿੱਤਰ ਮਨਜੀਤ ਜੀਕੇ ਜੀ, ਭੁੱਲਰ ਸਾਹਿਬ, ਸਰਨਾ ਸਾਹਿਬ ਜੋ ਦਿੱਲੀ ਇਕਾਈ ਦੇ ਪ੍ਰਧਾਨ ਸਾਹਿਬ ਨੇ, ਔਰ ਹਾਜ਼ਰੀਨ ਜਾਗੋ ਪਾਰਟੀ ਦੀ ਸਾਰੀ ਟੀਮ ਤੇ ਦਿੱਲੀ ਦੇ ਸੁਹਿਰਦ ਪੰਥ ਪ੍ਰਸਤ ਵੀਰੋ, ਭੈਣੋ, ਬਜ਼ੁਰਗੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਾਂ ਜੀ ਆਇਆਂ ਹੀ ਕਹਿੰਦੇ ਆ। ਠੀਕ ਕਿਹਾ ਸਾਹਿਬ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕਿ ਇਹਨਾਂ ਨੇ ਇੱਕ ਅਪੀਲ ਕੀਤੀ ਸੀ ਸਮੁੱਚੇ ਪੰਥ ਪ੍ਰਸਤਾਂ ਨੂੰ, ਪੰਥ ਦਰਦੀਆਂ ਨੂੰ, ਪੰਥ ਦਾ ਭਲਾ ਸੋਚਣ ਵਾਲੇ ਲੋਕਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਕਿ ਆਓ ਅੱਜ ਪੰਥ ਨੂੰ ਜਿਹੜੀਆਂ ਚੁਣੌਤੀਆਂ ਨੇ, ਪੰਥ ਜਿਨ੍ਹਾਂ ਮੁਸੀਬਤਾਂ ਜਾਂ ਟਕਰਾਵਾਂ ਚੋਂ ਲੰਘ ਰਿਹਾ, ਅੱਜ ਇਕੱਠੇ ਹੋ ਕੇ ਇੱਕ ਜੁਟਤਾ, ਇੱਕ ਸੁਰਤਾ ਦਾ ਇਜ਼ਹਾਰ ਕਰਕੇ ਆਪਾਂ ਇਹਨਾਂ ਚੁਣੌਤੀਆਂ ਦਾ ਸਾਹਮਣਾ ਕਰੀਏ। ਸੋ ਬੜੀ ਖੁਸ਼ੀ ਦੀ ਗੱਲ ਆ ਕਿ ਸਰਨਾ ਸਾਹਿਬ ਵੀ ਕਿਸੇ ਸਮੇਂ ਅਲੱਗ ਹੋ ਗਏ ਸੀ,
ਉਹ ਜਰਾ ਮੈਂ ਬੋਲਾਂਗਾ, ਧੰਨਵਾਦ ਕਰਨਾ, ਧੰਨਵਾਦ।
ਪਰ ਮੈਂ ਸਮਝਦਾ ਕਿ ਜਿਵੇਂ ਕਹਿੰਦੇ ਆ ਨਾ, ਖੁਖਰੈਣ ਬਰਾਦਰੀ ਦਾ ਦਿਮਾਗ ਤਿੱਖਾ ਹੁੰਦਾ, ਤੇਜ਼ ਹੁੰਦਾ, ਇਹਨਾਂ ਨੇ ਪਹਿਲਾਂ ਫੈਸਲਾ ਕਰ ਲਿਆ। ਮਨਜੀਤ ਸਿੰਘ ਜੀਕੇ ਦਾ ਜੱਟਾਂ ਦਾ ਸੁਭਾਅ, ਇਹ ਜਰਾ ਸੋਚਦੇ ਸੋਚਦੇ ਕਰਦੇ ਸਾਰੇ ਹਾਲਾਤ ਦੇਖ ਕੇ, ਪਰ ਇੱਕ ਗੱਲ ਆ ਵੀ ਦੋਨੇ ਇੱਕ ਨਿਸ਼ਾਨੇ ਤੇ ਪਹੁੰਚ ਗਏ। ਤੇ ਮੇਰਾ ਖਿਆਲ ਆ ਵੀ ਹੁਣ ਦਿੱਲੀ ਦੇ ਵਿੱਚ ਠੀਕ ਕਿਹਾ, ਦਿੱਲੀ ਦੇ ਵਿੱਚ ਜੇ ਸਹੀ ਮਾਇਨਿਆਂ ਵਿੱਚ ਠੀਕ ਆ, ਪਹਿਲਾਂ ਸਾਡੀ ਭੈਣ ਬੈਠੀ ਆ ਰਣਜੀਤ ਕੌਰ ਇੱਥੇ, ਸਵਰਗੀ ਹਿੱਤ ਸਾਹਿਬ ਹੈ ਨਹੀਂ, ਪਰ ਉਹਨਾਂ ਦੀ ਵੀ ਸਾਰੀ ਟੀਮ ਬੈਠੀ ਆ।
ਸਮੁੱਚੀ ਏਕਤਾ ਹੈ ਦਿੱਲੀ ਸਿੱਖਾਂ ਦੀ, ਸਿੱਖਾਂ ਦੀ ਏਕਤਾ ਹੈ।
ਪਰ ਅਸਲ ਮਾਇਨਿਆਂ ਵਿੱਚ ਐਸਾ ਮੇਰਾ ਵੀ ਬਹੁਤ ਦੇਰ ਦਾ ਟੌਹੜਾ ਸਾਹਿਬ ਤੋਂ ਲੈ ਕੇ ਬਾਦਲ ਸਾਹਿਬ ਦੇ ਸਮੇਂ ਤੋਂ ਹਮੇਸ਼ਾ ਜਦੋਂ ਇੱਥੇ ਚੋਣਾਂ ਹੋਈਆਂ, ਉਹ ਚੋਣ ਕਮੇਟੀ ਦਾ ਮੈਂ ਮੈਂਬਰ ਬਣਦਾ ਰਿਹਾ। ਦਿੱਲੀ ਦੇ ਵਿੱਚ ਤਿੰਨੇ ਧੜੇ ਹੁੰਦੇ ਸੀ, ਸਰਨਾ ਸਾਹਿਬ ਦਾ, ਹਿੱਤ ਸਾਹਿਬ ਦਾ ਤੇ ਸਾਹਿਬ ਮਨਜੀਤ ਸਿੰਘ ਜੀਕੇ ਦਾ। ਅੱਜ ਕਿਉਂਕਿ ਸ਼੍ਰੋਮਣੀ ਜਿਹੜੇ ਤਿੰਨ ਧੜੇ ਦੀ ਗੱਲ ਕੀਤੀ ਹੈ ਨਾ, ਇਹ ਤਿੰਨ ਧੜੇ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਧੜਾ ਨਹੀਂ ਹੈ ਕੋਈ, ਸ਼੍ਰੋਮਣੀ ਅਕਾਲੀ ਦਲ ਤਾਂ ਇੱਕ ਮੁੱਖ ਜਮਾਤ ਆ। ਸੋ ਅੱਜ ਮੈਂ ਕਹਿ ਸਕਦਾ ਸਾਹਿਬ ਮਨਜੀਤ ਸਿੰਘ ਦੇ ਗ੍ਰਹਿ ਤੇ ਤਿੰਨ ਦੇ ਤਿੰਨੇ ਧੜੇ ਇਕੱਠੇ ਹੋ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਬਹੁਤ ਵੱਡੀ ਸ਼ਕਤੀ ਬਣ ਕੇ ਆਏ ਨੇ।
ਸਤਿ ਸ੍ਰੀ ਅਕਾਲ।
ਔਰ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਆ। ਆਉਣ ਵਾਲੇ ਸਮੇਂ 'ਚ ਹਮਾਰਾ ਇਸ ਤਰ੍ਹਾਂ ਹੀ ਇਕੱਠੇ ਰਹੋਗੇ ਔਰ ਹੋਰ ਤਾਕਤਵਰ ਬਣੋਗੇ, ਕਿਉਂਕਿ ਮੈਨੂੰ ਤਾਂ ਇਸ ਗੱਲ ਦਾ ਵੀ ਮਾਣ ਆ ਕਿ ਜਦੋਂ ਮਨਜੀਤ ਸਿੰਘ ਜੀ ਕੇ ਉਹਨਾਂ ਦੇ ਅੱਜ, ਕਿਉਂਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਚੱਲ ਰਹੇ ਆ, ਤੇ ਸਾਨੂੰ ਯਾਦ ਆ ਜਾਂਦਾ ਮਲੇਰਕੋਟਲੇ ਦਾ ਹਾਅ ਦਾ ਨਾਅਰਾ। ਤੇ ਜਦੋਂ ਮਨਜੀਤ ਸਿੰਘ ਜੀ ਕੇ ਤੇ ਐਕਸ਼ਨ ਹੋਇਆ ਸੀ, ਉਦੋਂ ਮੈਂ, ਤੁਸੀਂ ਦੇਖਿਆ ਹੋਣਾ, ਪ੍ਰੈਸ 'ਚ ਕਿਹਾ ਸੀ, ਆਪਣੀ ਪਾਰਟੀ ਨੂੰ ਕਿਹਾ ਸੀ ਵੀ ਅੱਜ ਜਿਹੜਾ ਮਨਜੀਤ ਸਿੰਘ ਜੀਕੇ ਨੂੰ ਕਢਾਉਣ ਵਾਲੇ ਲੋਕ ਆ ਨਾ, ਇੱਕ ਦਿਨ ਉਹ ਪਛਤਾਉਣਗੇ, ਉਹ ਪਰੇ ਹੋਣਗੇ ਤੇ ਮਨਜੀਤ ਸਿੰਘ ਜੀਕੇ ਇੱਕ ਦਿਨ ਫੇਰ ਅਕਾਲੀ ਦਲ 'ਚ ਹੋਏਗਾ। ਸੋ ਅੱਜ ਮੈਂ ਕਹਿ ਸਕਦਾ ਕਿ ਜਿਹੜੇ ਮਨਜੀਤ ਸਿੰਘ ਜੀਕੇ ਨੂੰ ਕਢਾਉਣ ਵਾਲੇ ਸੀ, ਉਹ ਪਰੇ ਹੋ ਗਏ ਤੇ ਮਨਜੀਤ ਸਿੰਘ ਜੀਕੇ ਫੇਰ ਅਕਾਲੀ ਦਲ 'ਚ ਹੋ ਗਿਆ।
ਅਸੀਂ ਸਰੋਪੇ ਤੇ ਪਾਣੀ ਤੁਸੀਂ ਸਿੰਘ ਸਾਹਿਬ ਨੂੰ ਦੇ ਦੇਣਾ।
ਇਹ ਹਾਲਾਤ ਕੁਦਰਤੀ ਬਦਲਦੇ ਆ ਜਾਂ ਸੱਚ ਦੀ ਜਿੱਤ ਹੁੰਦੀ ਆ। ਸੋ ਅੱਜ ਸੱਚ ਦੀ ਜਿੱਤ ਹੋਈ ਆ।
ਬੋਲੇ ਸੋ ਨਿਹਾਲ।
ਸੋ ਅਕਾਲੀ ਦਲ ਦੇ ਵਿਰੁੱਧ ਵੀ ਬੜਾ ਕੂੜ ਪ੍ਰਚਾਰ ਹੋਇਆ ਸੀ, ਬੜਾ ਸੋਸ਼ਲ ਮੀਡੀਆ ਤੇ ਕਹਾਣੀਆਂ ਬਣਾ ਬਣਾ ਕੇ ਪੇਸ਼ ਕੀਤੀਆਂ ਸੀ।
ਸੁਰੇਸ਼ ਗਨਮੈਨ ਕੋਲ ਨਾ ਸ੍ਰੀ ਸਾਹਿਬ ਹੈਗੀ ਆ sukhbir badal ਮੰਦੀ।
ਉਹ ਸਾਰੀਆਂ ਦੀਆਂ ਸਾਰੀਆਂ ਉਹਨਾਂ ਲੋਕਾਂ ਨੂੰ ਨਮੋਸ਼ੀ ਝੱਲਣੀ ਪੈ ਰਹੀ ਆ ਜਿਨ੍ਹਾਂ ਨੇ ਕਹਾਣੀਆਂ ਬਣਾਈਆਂ ਸੀ, ਜਿਨ੍ਹਾਂ ਨੇ ਝੂਠ ਰਚਿਆ ਸੀ। ਅੱਜ ਫੇਰ ਦੇਸ਼ ਔਰ ਦੁਨੀਆ ਭਰ ਦੇ ਵਿੱਚ ਅਕਾਲੀ ਦਲ ਦੀ ਅਸਲੀ ਪੋਜੀਸ਼ਨ ਜਿਹੜੀ ਹੈ, ਗੁਰੂ ਸਾਹਿਬ ਨੇ ਕਿਹਾ, ਕੂੜ ਨਿਖੱਟੇ ਨਾਨਕਾ ਓੜਕ ਸੱਚ ਰਹੇ। ਅੱਜ ਉਹ ਫੇਰ ਇਤਿਹਾਸ ਦੁਹਰਾਇਆ ਗਿਆ। ਸੋ ਮੈਂ ਵਧਾਈ ਵੀ ਦਿੰਦਾ, ਧੰਨਵਾਦ ਵੀ ਕਰਦਾ, ਆਸ ਵੀ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਦਿੱਲੀ ਦੇ ਵਿੱਚ ਹੋਰ ਵੀ ਜਿਹੜੇ ਕੋਈ ਅਕਾਲੀ ਦਲ ਨੂੰ ਚਾਹਣ ਵਾਲੇ ਲੋਕ ਨੇ, ਉਹ ਅਕਾਲੀ ਦਲ ਦੀਆਂ ਸਫਾਂ 'ਚ ਆਉਣਗੇ। ਬਹੁਤ ਬਹੁਤ ਧੰਨਵਾਦ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਧੰਨਵਾਦ ਸਰਦਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਦਾ। ਬੇਨਤੀ ਹੈ ਸਰਦਾਰ ਪਰਮਜੀਤ ਸਿੰਘ ਜੀ ਸਰਨਾ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਿੱਲੀ ਇਕਾਈ, ਉਹ ਆਪਣੀ ਗੱਲ ਰੱਖਣਗੇ।
ਤੁਸੀਂ ਭੁੰਦੜ ਸਾਹਿਬ ਜੇ 2 ਮਿੰਟ ਬੋਲਣਾ ਤਾਂ ਬੋਲ ਲਓ, ਫਿਰ ਮੈਂ ਸ਼ੁਰੂ ਕਰ ਦੇਣਾ।
ਪਹਿਲੇ ਭੁੰਦਰ ਸਾਹਿਬ।
ਭੁੰਦਰ ਸਾਹਿਬ ਨੂੰ
ਦੇ ਦੋ ਭੁੰਦਰ।
ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਾਹਿਬ ਸ਼੍ਰੋਮਣੀ ਅਕਾਲੀ ਦਲ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਦਿੱਲੀ ਇਕਾਈ ਦੇ ਪ੍ਰਧਾਨ ਸਾਹਿਬ ਪਰਮਜੀਤ ਸਿੰਘ ਸਰਨਾ ਸਾਹਿਬ, ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ ਚੰਦੂਮਾਜਰਾ ਜੀ, ਬਹੁਤ ਸਤਿਕਾਰਯੋਗ ਸਰਦਾਰ ਮਨਜੀਤ ਸਿੰਘ ਜੀਕੇ ਜੀ, ਸਰ ਰਾਣਾ ਜੀ, ਬਾਕੀ ਸਾਰੇ ਹੋਰ ਜਿੰਨੇ ਪਤਵੰਤੇ ਸੱਜਣ ਸਾਰੇ ਇੱਥੇ ਹੈ, ਸਾਰੇ ਤੇ ਸਾਰੇ ਭੈਣ ਭਰਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੈਸੇ ਤਾਂ ਸ਼ਹੀਦੀ ਦਿਹਾੜੇ ਚੱਲ ਰਹੇ ਹੈ, ਜੋ ਕੌਮ ਦਾ ਸਭ ਤੋਂ ਦੁਖਦਾਈ ਇਤਿਹਾਸ ਹੈ ਉਹ ਇਹ ਪੋਹ ਦਾ ਮਹੀਨਾ ਹੈ।
ਲੇਕਿਨ ਕੌਮਾਂ ਜਦੋਂ ਦਿਨ ਯਾਦ ਕਰਦੀਆਂ, ਜਿਹੜੇ ਕੌਮ ਪ੍ਰਸਤ ਲੋਕ ਹੁੰਦੇ ਨੇ, ਉਸ ਦਿਨ ਆ ਕੇ ਆਪਣੇ ਸਾਰੇ ਮਤਭੇਦ ਭੁਲਾ ਕੇ ਕੌਮ ਦੀ ਚੜ੍ਹਦੀ ਕਲਾ ਵਾਸਤੇ ਇੱਕ ਹੁੰਦੇ। ਅੱਜ ਇਸ ਦਿਹਾੜੇ ਤੇ ਸਾਹਿਬ ਮਨਜੀਤ ਹੋਰਾਂ ਨੇ ਸਾਰਿਆਂ ਨੇ ਮਿਲ ਕੇ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਕੌਮ ਦੀ ਮੁੱਖ ਜਮਾਤ ਹੈ ਸ਼ਕਤੀਸ਼ਾਲੀ ਕਰਨ ਦਾ ਫੈਸਲਾ ਕੀਤਾ ਹੈ, ਮੈਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦਾ। ਦੂਸਰਾ, ਜੋ ਅੱਜ ਦਿੱਲੀ ਦੇ ਹਾਲਾਤ ਦੇਖਦੇ ਹਾਂ, ਮੈਂ ਤਾਂ ਇਹਨਾਂ ਦੇ ਪਿਤਾ ਜੀ ਨਾਲ ਇਹ ਦੂਜੀ ਵਾਰ ਇਹਨਾਂ ਦੇ ਪਿਤਾ ਜੀ ਜੇਲ੍ਹ 'ਚ ਗਏ ਸੀ ਦਿੱਲੀ 'ਚ, ਸੈਕਿੰਡ ਜਥਾ ਸੀ, ਫਸਟ ਜਥਾ ਸਾਡਾ ਸੀ ਜੋ ਦਿੱਲੀ 'ਚ ਤਿਹਾੜ ਜੇਲ੍ਹ ਦਾਖਲ ਹੋਇਆ ਇਹ ਡੀਜੀਪੀ ਸੀ ਵਾਸਤੇ। ਮੈਂ ਉਹਦਾ ਦੇਖੀ ਜਾਂਦਾ, ਪਹਿਲਾਂ ਵੱਡੇ ਸੀ, ਹੁਣ ਇਹ ਨੈਕਸਟ ਟੀਮ ਆ ਗਈ, ਸਾਥੋਂ ਉਮਰ ਛੋਟੀ ਆ ਗਈ, ਉਹ ਸਾਥੋਂ ਵੱਡੇ ਸੀ। ਇਸ ਵੇਲੇ ਜੇ ਦੇਖੀਏ ਤਾਕਤ ਦੇ ਵਿੱਚ ਕਿਸੇ ਨੇ ਪ੍ਰਧਾਨ ਮੰਤਰੀ, ਕਿਸੇ ਨੇ ਕੋਈ ਅਹੁਦਾ ਲੈਣਾ, ਕਿਸੇ ਨੇ ਕੋਈ ਵੱਖਰੀਆਂ ਚੀਜ਼ਾਂ ਨੇ। ਇੱਕ ਜੋ ਸ਼ਕਤੀ ਹੁੰਦੀ ਹੈ ਉਹ ਪਾਰਟੀਆਂ 'ਚ ਹੁੰਦੀ ਹੈ। ਅਹੁਦੇ ਕਿਸੇ ਕੋਲ ਹੋਣ, ਲੇਕਿਨ ਜੋ ਪਾਰਟੀ ਸ਼ਕਤੀਸ਼ਾਲੀ ਹੈ, ਜੇ ਦਿੱਲੀ 'ਚ ਅਕਾਲੀ ਦਲ ਆਪਾਂ ਕਹਿ ਸਕਦੇ ਹਾਂ, ਜਦੋਂ ਇਹ ਸਾਰੇ ਇਕੱਠੇ ਹੋ ਗਏ ਨੇ, ਜੋ ਪੁਰਾਣਾ ਹਿੱਸਾ ਉਹਦਾ ਪਰਿਵਾਰ ਜੋ ਸਾਰਾ ਲਾੜਾ ਸੀ ਉਹ ਬੈਠਾ ਹੈ ਤੇ ਦੋਨੋਂ ਇਹ ਭਰਾ ਬੈਠੇ ਨੇ ਤੇ ਦਿਲੋਂ ਮਨੋਂ ਏਕਤਾ ਨਾਲ ਬੈਠੇ ਨੇ। ਮੈਂ ਸਮਝਦਾ ਕਿ ਦਿੱਲੀ ਦਲ ਦੇ ਵਿੱਚ ਅੱਜ ਸਾਰਾ ਸਿੱਖ ਜਗਤ ਇਕੱਠਾ ਹੈ ਔਰ ਅਕਾਲੀ ਦਲ ਦੇ ਝੰਡੇ ਥੱਲੇ ਹੈ। ਕੋਈ ਦੋ ਰਾਵਾਂ ਨਹੀਂ, ਜੋ ਪ੍ਰਧਾਨ ਜੀ ਨੇ ਕਿਹਾ ਦਰੁਸਤ ਹੈ, ਕਿਉਂਕਿ ਸਹੀ ਤੌਰ ਤੇ 1972 ਤੋਂ ਬਾਦਲ ਸਾਹਿਬ ਦੇ ਨਾਲ, ਟੌਹੜਾ ਸਾਹਿਬ ਦੇ ਨਾਲ, ਜਿਵੇਂ ਚੰਦੂਮਾਜਰਾ ਸਾਹਿਬ ਨੇ ਦੇਖਿਆ, ਮੈਥੋਂ ਛੋਟਾ 8-7 ਸਾਲ, ਬਿਲਕੁਲ ਇਹੀ ਪੋਜੀਸ਼ਨ ਹੈ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਨਾਲ ਆਸ ਕਰਦਾ ਕਿ ਬਿਲਕੁਲ ਭਰਾ ਭਰਾ ਬਣ ਕੇ ਚੱਲੋ। ਸ਼ਕਤੀ ਕਿਤੇ ਰਾਜ ਤਾਕਤਾਂ 'ਚ ਨਹੀਂ ਹੁੰਦੀ, ਜੇ ਰਾਜ ਤਾਕਤਾਂ ਸ਼ਕਤੀ ਹੁੰਦੀ ਤਾਂ ਅੱਜ ਦੇ ਦਿਹਾੜੇ 'ਚ 7 ਸਾਲ ਦੇ 9 ਸਾਲ ਦੇ ਬੱਚੇ ਝੁਕ ਨਾ ਜਾਂਦੇ। ਸ਼ਕਤੀ ਹੁੰਦੀ ਹੈ ਇਰਾਦਿਆਂ 'ਚ, ਸ਼ਕਤੀ ਹੁੰਦੀ ਹੈ ਅਸੂਲਾਂ 'ਚ, ਸ਼ਕਤੀ ਹੁੰਦੀ ਹੈ ਧਰਮ ਦੇ ਵਿੱਚ ਕਿ ਉਹ ਸ਼ਕਤੀ ਹੈ। ਸੋ ਇਸ ਕਰਕੇ ਸ਼ਕਤੀ ਹੈ ਜਿਹੜੀ ਏਕਤਾ ਆਪਣੇ 'ਚ ਪੈਦਾ ਹੋ ਕੇ ਅਕਾਲੀ ਦਲ ਜੀ ਦੇ ਪਿੱਛੇ ਗੁਰੂ ਮਹਾਰਾਜ ਦਾ ਹੱਥ ਹੈ। ਦਿੱਲੀ ਨੇ ਵਾਰ-ਵਾਰ ਜ਼ੋਰ ਲਾਇਆ,
ਸਾਡੇ ਰੱਖੀਆਂ ਸੀਗੀਆਂ, ਤੂੰ ਮੀਨਾ ਨੂੰ ਕਹ ਉੱਤੋਂ ਨਵੀਂ ਕਿਰਪਾਨ ਦੇ ਦੂਗੀ ਕੱਢ ਕੇ, ਜਿਹੜੀ ਲਪੇਟੀ ਹੋਈ ਹੈ ਨਾ।
ਅੱਜ ਤਾਂ ਆਪਾਂ ਨੂੰ ਤੋੜ ਹੀ ਰਹੇ ਨੇ। ਸਾਹਿਬ ਪ੍ਰਕਾਸ਼ ਸਿੰਘ ਬਾਦਲ ਤੇ ਟੌਹੜਾ ਸਾਹਿਬ ਵੇਲੇ ਤਾਂ ਸਾਨੂੰ ਪਤਾ ਕਿ ਮਾਰਨ ਦੇ ਫੈਸਲੇ ਸੀ, ਰੋਜ਼ ਗੋਲੀ ਦਾ ਡਰ ਹੁੰਦਾ ਸੀ ਸਾਨੂੰ ਕਿ ਕਿਸ ਵੇਲੇ ਕੀ ਹੋ ਜਾਣਾ।
ਇੱਧਰ ਹੈ ਮੀਨਾ।
ਸਾਰੇ ਲੀਡਰਾਂ ਤੇ ਗੋਲੀ ਚੱਲੀ ਵਾਰੀ-ਵਾਰੀ, ਟੌਹੜਾ ਸਾਹਿਬ ਤੇ ਚੱਲੀ, ਤਲਵੰਡੀ ਸਾਹਿਬ ਤੇ ਚੱਲੀ, ਸੰਤ ਜੀ ਚਲੀ ਗਏ, ਬਾਦਲ ਸਾਹਿਬ ਅਸੀਂ ਬਚ ਗਏ, ਮੇਰੇ ਤੇ ਚੱਲੀ ਸੀ, ਬਾਦਲ ਸਾਹਿਬ ਤੇ ਕੁਦਰਤੀ ਉਧਰ ਚੱਲਣੀ ਸੀ, ਗਏ ਨਹੀਂ ਉੱਥੇ। ਇਸ ਕਰਕੇ ਉਹ ਜ਼ਮਾਨਾ ਵੀ ਦੇਖਿਆ। ਅੱਜ ਤੇ ਸਿਰਫ ਆਪਾਂ ਨੂੰ ਤੋੜ ਫੋੜ ਹੀ ਕਰਦੇ ਨਾ, ਤੇ ਤੋੜ ਫੋੜ ਚੋਂ ਫੇਲ ਹੋ ਗਏ ਨੇ। ਜਿੱਤ ਪੰਥ ਦੀ ਹੋਈ ਹੈ, ਗੁਰੂ ਮਹਾਰਾਜ ਦਾ ਜਿਹਦੇ ਸਿਰ ਤੇ ਹੱਥ ਹੈ। ਅੱਜ ਅਕਾਲੀ ਦਲ ਇੱਕ ਹੋ ਰਿਹਾ ਹੈ, ਇੱਥੇ ਨਹੀਂ ਦੇਸ਼ ਦੁਨੀਆ 'ਚ ਹੋ ਰਿਹਾ, ਵਿਦੇਸ਼ਾਂ 'ਚ ਹੋ ਰਿਹਾ ਤੇ ਪੰਜਾਬ 'ਚ ਵੀ ਹੋ ਰਿਹਾ। ਸੋ ਅੱਜ ਵੀ ਜੋ ਪ੍ਰਧਾਨ ਜੀ ਨੇ ਅਪੀਲ ਕੀਤੀ ਸੀ 103 ਸਾਲਾ ਜਿੱਦਣ ਆਪਾਂ ਦਿਨ ਮਨਾਇਆ ਅਕਾਲੀ ਦਲ ਦਾ, ਬੜੀ ਨਿਮਰਤਾ ਨਾਲ ਗੁਰੂ ਗ੍ਰੰਥ ਸਾਹਿਬ ਦੇ ਤਾਬਿਆ 'ਚ ਤੇ ਸਨਮੁਖ ਹੋ ਕੇ ਅਕਾਲ ਤਖਤ ਦੇ ਅਪੀਲ ਕੀਤੀ ਸੀ ਕਿ ਬਈ ਮੈਂ ਨਿਮਾਣਾ ਸਿੱਖ ਹਾਂ, ਦਾਸ ਹਾਂ ਪੰਥ ਦਾ, ਬੇਨਤੀ ਕਰਦਾ ਕਿ ਆਓ ਇਹ ਚੁਣੌਤੀਆਂ ਵਾਸਤੇ ਇੱਕ ਹੋਈਏ, ਤੇ ਸੰਗਤ ਨੇ ਮੰਨਿਆ।
ਉੱਤੋਂ ਨਵੀਂ ਕਿਰਪਾਨ ਦੇ ਦੇ ਜਿਹੜੀ ਲਪੇਟੀ ਹੋਈ ਹੈ, ਜਲਦੀ ਕਰਿਓ।
ਮੈਂ ਸੰਗਤ ਦਾ ਧੰਨਵਾਦ ਕਰਦਾ, ਇਹਨਾਂ ਦਾ ਵੀ ਧੰਨਵਾਦ ਕਰਦਾ ਕਿ ਨਿਮਰਤਾ ਨਾਲ ਅਪੀਲ ਕੀਤੀ ਸੀ, ਜੋ ਫਰਜ਼ ਬਣਦਾ ਨਿਵੇਂ ਸੋ ਗੌਰਾ। ਸੋ ਜੋ ਜਿਸ ਕੋਲੇ ਉੱਪਰ ਤਾਕਤ ਹੈ ਉਹ ਨਿਉ ਕੇ ਚੱਲਦਾ ਤੇ ਫਿਰ ਸਭ ਸ਼ਕਤੀ ਇਕੱਠੇ ਹੋ ਜਾਂਦੇ। ਸੋ ਮੈਂ ਪ੍ਰਧਾਨ ਜੀ ਦਾ ਵੀ ਧੰਨਵਾਦ ਕਰਦਾ, ਮਨਜੀਤ ਹੋਰਾਂ ਦਾ, ਸਰਨਾ ਸਾਹਿਬ ਹੋਰਾਂ ਦਾ, ਸਾਰਾ ਰਾਣਾ ਸਾਹਿਬ ਬੈਠੇ ਆ। ਹੁਣ ਭਰਾ ਭਰਾ ਬਣ ਕੇ ਚੱਲੋ ਤੇ ਤਾਂ ਕਿ ਬਹੁਤ ਖੁਸ਼ੀ ਹੋਵੇ ਤੇ ਫਿਰ ਲੋੜ ਨਹੀਂ ਆਪਾਂ ਨੂੰ ਬਹੁਤੀ ਲੜਾਈ ਲੜਦੇ, ਤੇ ਦਿੱਲੀ ਦੇਖੋ ਕਿਵੇਂ ਝੁਕਦੀ ਹੈ, ਸਭ ਮਸਲੇ ਹੱਲ ਹੋ ਜਾਣਗੇ। ਨਹੀਂ ਜੋ ਸਾਹਿਬ ਮਨਜੀਤ ਹੋਰਾਂ ਨੇ ਕਿਹਾ ਇਹ ਤੇ ਥੋੜਾ ਕਿਹਾ। ਮੈਂ ਹੈਰਾਨ ਆ ਕਿ ਜਿਸ ਕੌਮ ਦੇ ਬੱਚਿਆਂ ਨੇ ਟੱਕ ਨੇ ਰੀਹਾਂ 'ਚ ਖੂਨ ਪਾਤਾ, ਉਸ ਕੌਮ ਨੂੰ ਜਦੋਂ ਇਸ ਤਰ੍ਹਾਂ ਕੀਤਾ ਗਿਆ, ਕਿਸੇ ਦੇ ਹੱਕ 'ਚੋਂ ਹੰਝੂ ਨਹੀਂ ਡੁੱਲਿਆ। ਕੋਈ ਇਹਨਾਂ ਨੂੰ ਆਈ ਨਹੀਂ ਕਿ ਬਚਾਉਣ ਵਾਲਾ ਕੌਣ। ਅੱਜ ਵੀ ਬਾਰਡਰਾਂ ਤੇ ਕੌਣ ਲੜਦਾ। ਲੰਬੀ ਹੁੰਦੀ ਹੈ ਗੱਲ, ਮੈਂ ਕਰਦਾ ਨਹੀਂ। ਦੁੱਖ ਆਉਂਦਾ, ਬਹੁਤ ਦੁੱਖ ਆਉਂਦਾ, ਪਰ ਕਿਵੇਂ ਜੋ ਪ੍ਰਧਾਨ ਜੀ ਬਹਿ ਕੇ ਕਰਦੇ ਆ, ਡਿਸਕਸ ਕਰਦੇ ਆ। ਹੁਣ ਕੱਲ੍ਹ ਤਿੰਨੇ ਅਸੀਂ ਇਕੱਠੇ ਸੀ, ਪ੍ਰਧਾਨ ਜੀ ਕਹਿੰਦੇ ਭੂੰਦੜ ਸਾਹਿਬ ਲੜੀ ਜਾਣਾ ਕਿ ਕੌਮ ਨੂੰ ਬਚਾਉਣਾ ਵੀ ਹੈ। ਮੈਂ ਕਿਹਾ ਜੀ ਕੌਮ ਨੂੰ ਬਚਾਉਣਾ ਜ਼ਰੂਰ ਹੈ, ਪਰ ਗੈਰਤ ਨਾਲ ਬਚਾਉਣਾ, ਝੁੱਕ ਕੇ ਨਹੀਂ ਬਚਾਉਣਾ। ਇਸ ਕਰਕੇ ਗੈਰਤ ਨਾਲ ਤਾਂ ਹੀ ਬਚੂ ਜੋ ਆਪਣੇ 'ਚ ਇੱਕ ਹੈ। ਸੋ ਮੈਂ ਤੁਹਾਡਾ ਧੰਨਵਾਦ ਕਰਦਾ ਤੇ ਵਾਰ-ਵਾਰ ਬਹੁਤ ਧੰਨਵਾਦ ਕਰਕੇ ਗੁਰੂ ਪਾਸ ਕਿਰਪਾ ਕਰਦਾ ਕਿ ਹੋਰ ਵੀ ਜੋ ਰਹਿੰਦੀ ਸੰਗਤ ਹੈ, ਆਓ ਆਪਾਂ ਸਾਰੇ ਜੁੜ ਕੇ ਜ਼ੁਲਮ ਦੇ ਖਿਲਾਫ ਟੱਕਰ ਲਈਏ। ਤੇ ਇਸ ਦਿਹਾੜੇ ਤੇ ਇਹੀ ਅਸਲ ਸਾਹਿਬਜ਼ਾਦਿਆਂ ਨੂੰ, ਇਹਨਾਂ ਦਿਨਾਂ 'ਚ ਗੁਰੂਆਂ ਦੇ ਬੱਚਿਆਂ ਨੂੰ ਸ਼ਹੀਦੀ ਦੇ ਜਿਹੜੀ ਹੈ ਅਸਲ ਪ੍ਰਣਾਮ ਹੈ। ਸੋ ਇਹਨਾਂ ਲਫ਼ਜ਼ਾਂ ਧੰਨਵਾਦ ਕਰਕੇ ਇਜਾਜ਼ਤ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪਰਮ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ, ਭੂੰਦੜ ਸਾਹਿਬ, ਜਥੇਦਾਰ ਮਨਜੀਤ ਸਿੰਘ ਜੀ, ਬੀਬੀ ਜੀ, ਸਮੂਹ ਮੈਂਬਰ ਸਾਹਿਬਾਨ, ਸਾਹਮਣੇ ਆਏ ਪਤਵੰਤੇ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਦੇਖੋ, ਜਿਹੜਾ ਇਹ ਅੱਜ ਕੰਮ ਅੱਜ ਹੋਇਆ ਹੈ, ਇਹਦਾ ਨੀਂਹ ਪੱਥਰ ਮੈਂ 2019 ਵਿੱਚ ਗੁਰੂ ਨਾਨਕ ਪਾਤਸ਼ਾਹ ਦੇ 550ਵੇਂ ਪ੍ਰਕਾਸ਼ ਉਤਸਵ ਤੇ ਰੱਖਿਆ ਸੀ, ਜਦ ਮਨਜੀਤ ਸਿੰਘ ਦੇ ਨਾਲ ਜੋ ਬੀਤਿਆ ਸੀ ਤੇ ਉਹਨਾਂ ਦੀ ਚਾਲ ਪਾਸ ਹੋ ਗਈ ਸੀ, ਤੇ ਮੈਂ ਆਪਣੇ ਛੋਟੇ ਬ੍ਰਦਰ ਪਾਲੀ ਜੀ ਨੂੰ ਕਿਹਾ ਸੀ ਵੀ ਨਗਰ ਕੀਰਤਨ ਵਾਸਤੇ ਸਰਦਾਰ ਮਨਜੀਤ ਸਿੰਘ ਨੂੰ ਸੱਦਾ ਦੇ ਕੇ ਆ, ਉਹ ਘਰ ਦੇ ਕੇ ਆ।
ਤੇ ਇਹਨਾਂ ਨੂੰ ਮੈਂ ਕਿਹਾ ਸੀ ਬਈ ਹੁਣ ਤੁਸੀਂ ਘਰ ਬਹਿਣਾ ਨਹੀਂ ਹੈਗਾ, ਵਿਚਰਨਾ ਹੈਗਾ। ਅਸੀਂ ਕੋਸ਼ਿਸ਼ ਕੀਤੀ ਸੀ ਵੀ ਚੋਣ ਇਕੱਠੇ ਹੋ ਕੇ ਲੜੀਏ। ਮੇਰੀ ਤੇ ਕੋਈ ਮਜਬੂਰੀ ਨਹੀਂ ਸੀ, ਪਰ ਇਹਨਾਂ ਦੀਆਂ ਕਈ ਮਜਬੂਰੀਆਂ ਸਨ ਜਿਸ ਵਾਸਤੇ ਇਹਨਾਂ ਨੇ ਚੋਣ ਇਕੱਠਿਆਂ ਹੋ ਕੇ ਨਹੀਂ ਲੜੀ। ਪਰ ਚੋਣ ਜਦ ਹੋਈ, ਮੈਂ ਇਹਨਾਂ ਕੋਲ ਨਹੀਂ ਪੁੱਛਿਆ। ਮੈਂ ਆਪਣੇ ਘਰ ਪ੍ਰੈਸ ਕਾਨਫਰੰਸ ਬਣਾਈ ਤੇ ਮੇਰੀ ਇੱਕ ਮਨ ਚ ਹੈਗੀ, ਜਿਹੜੀ ਗੱਲ ਮੇਰੇ ਮਨ ਚ ਆ ਜਾ ਮੈਂ ਕਰ ਦਿੰਦਾ, ਅੰਦਰ ਨਹੀਂ ਰੱਖਦਾ। ਮੈਂ ਉਹਨਾਂ ਨੂੰ ਕਹਿਤਾ ਬਈ ਅੱਜ 16 ਬੈਠੇ ਹਾਂ ਤੇ 3 ਮਨਜੀਤ ਹੋਰੀ ਨਹੀਂ, 19 ਦੇ 19 ਮੈਂਬਰ ਅਸੀਂ ਇਕੱਠੇ ਹਾਂ ਔਰ ਕੋਆਪਸ਼ਨ ਦੀ ਸੀਟ ਅਸੀਂ ਜਿੱਤ ਕੇ ਦੱਸਾਂਗੇ ਤੁਹਾਨੂੰ, ਜਿਹੜੇ ਬੈਠੇ ਪਏ ਨੇ ਰਾਣੇ ਸਾਹਿਬ।
ਤੇ ਜਿੰਦਰ ਨੇ ਤੇ ਨਹੀਂ ਅੰਦਰ ਰੱਖ ਲਈ ਕਿਰਪਾਨਾਂ ਮੈਂ ਲੈ ਸੀ।
ਕੋਈ ਨਹੀਂ ਮਿਲੀ ਨਾ ਅੰਦਰ, ਡਰਾਇੰਗ ਰੂਮ ਕਿਸੇ ਨਹੀਂ ਮਿਲੀ।
ਚਲੋ ਪਿੱਛੋਂ ਦੀ ਫੜਾ ਲਈ।
ਸਰਦਾਰ ਮਨਜੀਤ ਸਿੰਘ ਨੂੰ ਨਹੀਂ ਪਤਾ ਮੇਰੀ ਪ੍ਰੈਸ ਕਾਨਫਰੰਸ ਦਾ, ਪਰ ਇਹਨਾਂ ਕੋਲ ਪੁੱਛਿਆ ਗਿਆ, ਇਹਨਾਂ ਕਿਹਾ ਜੀ ਜੋ ਉਹਨਾਂ ਨੇ ਕਹਿਤਾ ਮੈਂ ਨਾਲ ਹਾਂ।
ਪਿੱਛੋਂ।
ਇਹ ਬੜੀ ਵੱਡੀ ਗੱਲ ਸੀ। ਮੈਂ ਕਿਹਾ ਵੀ ਚਲੋ ਕੋਈ ਥੋੜੀ ਉਨੀ ਕੀ ਕਰਨਗੇ ਨਹੀਂ ਕਰਨਗੇ, ਪਰ ਇਹਨਾਂ ਦੇ ਜਵਾਬ ਨੇ ਮੈਨੂੰ ਬੜੀ ਤਸੱਲੀ ਦਿੱਤੀ। ਤੇ ਉਸ ਤੋਂ ਬਾਅਦ ਅਸੀਂ ਜਦ ਵੀ ਹੋਏ ਹਾਂ, ਕੋਈ ਵੀ ਸਾਡੇ ਉਸ ਤੋਂ ਬਾਅਦ ਪ੍ਰੋਗਰਾਮ ਹੋਇਆ, ਸਰਦਾਰ ਮਨਜੀਤ ਸਿੰਘ ਨੂੰ ਅਸੀਂ ਬਰਾਬਰ ਦੀ ਤਰਜੀਹ ਦਿੱਤੀ। ਭਾਵੇਂ ਕੋਈ ਫੰਕਸ਼ਨ ਹੋਏ, ਕਿਸੇ ਕੋਲੋਂ ਇਹ ਨਹੀਂ ਕਹਿ ਸਕਦੇ ਕਿ ਕੋਈ ਪੈਸਾ ਦੋ ਪੈਸਾ ਨਾ ਕਮੀ ਨਾ ਦਿੱਤੀ। ਇਹ ਜਿਹੜੀ ਮੂਵ ਸੀ, ਮੈਨੂੰ ਹਵਾ 'ਚ ਮੈਨੂੰ ਖੁਸ਼ਬੂ ਆ ਰਹੀ ਸੀ ਵੀ ਕੰਮ ਹੋਣ ਵਾਲਾ ਹੈ। ਗੱਲ ਨਹੀਂ ਕੀਤੀ ਇਹਨਾਂ ਨੇ, ਬੜੇ ਪੱਕੇ ਸਨ, ਨਾ ਇਹਨਾਂ ਤੇ ਨਾ ਇਹਨਾਂ ਦੇ ਚੇਲੇ ਰਾਣਾ ਪਰਮਜੀਤ ਸਿੰਘ ਨੇ। ਭਾਵੇਂ ਇਹਦਾ ਕਈ ਕ੍ਰੈਡਿਟ ਲੈ ਲੈਣ, ਮੈਂ ਕਰਾਈ ਹੈ, ਮੈਂ ਕਰਾਈ ਹੈ, ਕਿਸੇ ਨੇ ਕਰਾਈ, ਕਰਾਈ ਹੈ ਤੇ ਰਾਣੇ ਪਰਮਜੀਤ ਸਿੰਘ ਨੇ ਕਰਾਈ ਹੈ ਵੀ ਮਨਜੀਤ ਸਿੰਘ ਹੁਣ ਬਾਹਰ ਰਹਿ ਕੇ ਕੋਈ ਫਾਇਦਾ ਨਹੀਂ ਆ। ਪਰ ਮੈਂ ਸਰਦਾਰ ਮਨਜੀਤ ਸਿੰਘ ਦਾ, ਉਹਨਾਂ ਦੀ ਟੀਮ ਦਾ, ਪਰ ਖਾਸ ਤੌਰ ਤੇ ਰਾਣਾ ਪਰਮਜੀਤ ਸਿੰਘ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਕ ਬੜਾ ਅੱਛਾ ਫੈਸਲਾ ਲਿਆ। ਗੱਲ ਕਿਸੇ ਦੀ ਲੀਡਰਸ਼ਿਪ ਨੂੰ ਬਚਾਉਣ ਦੀ ਨਹੀਂ ਹੈਗੀ। ਦੇਖੋ, ਇੱਕ ਗੱਲ ਮੇਰੀ ਸੁਣ ਲਓ। ਇਹ ਸਰਦਾਰ ਮਨਜੀਤ ਸਿੰਘ ਬੈਠਾ ਹੈ, ਜਦ ਨਤੀਜਾ ਨਿਕਲਿਆ ਕਹਿੰਦਾ ਤੇਰੀ ਗੱਲ ਪੂਰੀ ਹੋ ਗਈ। ਮੈਂ ਕਿਹਾ ਮੇਰੀ ਗੱਲ ਪੂਰੀ ਹੋ ਗਈ, ਪਰ Akali Dal ਦਾ ਕੀ ਹੋਇਆ? ਹੁਣ ਗੱਲ ਦੱਸ, Akali Dal ਨੂੰ ਕਿਵੇਂ ਬਚਾਈਏ? ਕਹਿੰਦਾ ਗੱਲ ਤਾਂ ਠੀਕ ਹੈ ਤੇਰੀ। ਕਹਿੰਦਾ ਤੇਰਾ, ਮੈਂ ਕਿਹਾ ਦੇਖ, ਭਾਵੇਂ ਮੈਂ 25 ਸਾਲ ਤੋਂ ਲੜ ਰਿਹਾ, 24 ਸਾਲ ਤੋਂ ਲੜ ਰਿਹਾ, ਪਰ ਮੈਂ ਅੱਜ ਤੋਂ ਬਾਅਦ Akali Dal ਦੇ ਖਿਲਾਫ ਬੋਲਣਾ ਨਹੀਂ ਹਾਂ। ਚਲੋ ਮੈਂ ਗੱਲ ਲੰਬੀ ਨਹੀਂ ਕਰਨਾ ਚਾਹੁੰਦਾ। ਮੈਂ ਪ੍ਰਧਾਨ ਸਾਹਿਬ ਦਾ ਧੰਨਵਾਦੀ ਹਾਂ, ਇਹਨਾਂ ਨੇ ਬੜੇ ਮਾਣ ਸਤਿਕਾਰ ਨਾਲ ਸਾਡੀ ਕਈ ਗੱਲਾਂ ਇਹਨਾਂ ਨੇ ਕਿਹਾ ਵੀ ਐ ਕਰ ਲਓ, ਮੈਂ ਕਿਹਾ ਵੀ ਉਹਦਾ ਸਾਡਾ ਨੁਕਸਾਨ ਹੋਏਗਾ। ਤੇ ਉਸ ਵਕਤ ਤੇ ਨਹੀਂ ਇਹਨਾਂ ਨੂੰ ਗੱਲ ਕਰ ਆ ਰਹੀ ਸੀ, ਪਰ ਭੁੰਦੜ ਸਾਹਿਬ ਨੇ ਕਿਹਾ ਜੀ ਕੋਈ ਗੱਲ ਨਹੀਂ, ਆਪਾਂ ਕਰ ਲੈਂਦੇ ਹਾਂ। ਅਸੀਂ ਇੰਦ ਬਾਦਲ ਵਿੱਚ ਉਹਨਾਂ ਦੀ ਕੋਠੀ ਗਏ ਸੀ ਤੇ ਤਿੰਨ ਬੰਦੇ ਗਏ ਸਾਂ, ਪਰ ਮੈਂ ਉਹ ਜਿਹੜੀ ਭੁੰਦੜ ਸਾਹਿਬ ਨੇ ਗੱਲ ਕੀਤੀ ਉਹ ਮੈਨੂੰ ਹਮੇਸ਼ਾ ਯਾਦ ਰਹੇਗੀ। ਪਰ ਭੁੰਦੜ ਸਾਹਿਬ ਕਿਉਂਕਿ ਵੱਡੇ ਬਾਦਲ ਸਾਹਿਬ ਨਾਲ ਬੜੇ ਚੱਲੇ, ਤੇ ਮੈਂ ਸਮਝਾਵਾਂ ਕਿ ਭੁੰਦੜ ਸਾਹਿਬ ਦੀ ਗੱਲ ਪ੍ਰਧਾਨ ਸਾਹਿਬ ਨੇ ਮੋੜੀ ਨਹੀਂ ਤੇ ਹਾਂ ਕਰ ਦਿੱਤੀ, ਔਰ ਜੋ ਦਿੱਲੀ ਦੀ ਸੰਗਤ ਨੇ ਇਸ ਗੱਲ ਦੀ ਹਾਮੀ ਭਰੀ ਉਹ ਆਪਣੇ ਆਪ ਵਿੱਚ ਇਤਿਹਾਸ ਹੈ। ਗੱਲ ਮੈਂ ਇਹ ਕਹਿਣੀ ਚਾਹੁੰਦਾ ਹਾਂ ਕਿ ਅੱਜ ਪੰਜਾਬ ਦੇ ਵਿੱਚ ਜਿਨ੍ਹਾਂ ਨੇ Akali Dal ਕੋਲੋਂ ਬੜੀਆਂ ਮੱਲਾਂ ਮਾਰੀਆਂ ਨੇ, Akali Dal ਦੇ ਨਾਂ ਦੇ ਉੱਤੇ ਬੜੇ ਅਹੁਦੇ ਲਏ, ਵਜ਼ੀਰੀਆਂ ਮਾਣੀਆਂ, ਅੱਜ ਉਹ ਬਹਾਨੇ ਨਾ ਕਰਨ, ਅੱਜ ਉਹ ਇਹ ਬਹਾਨਾ ਨਾ ਕਰਨ, ਇਹ ਮਾਫੀ ਠੀਕ ਨਹੀਂ ਹੈ ਜੀ। ਮੇਰੇ ਕੋਲ ਚੰਡੀਗੜ੍ਹ ਦੇ ਇੱਕ ਬੁੱਧੀਜੀਵੀ ਨੇ ਟੈਲੀਫੋਨ ਕੀਤਾ, ਇਹ ਮਾਫੀ ਗਲਤ ਹੈ। ਮੈਂ ਕਿਹਾ ਇਹ ਗਲਤ ਹੈ, ਤੁਸੀਂ ਚੰਡੀਗੜ੍ਹ ਤੇ ਮੁਹਾਲੀ ਦੇ 10-12 ਜਿਹੜੇ ਆਪਣੇ ਆਪ ਨੂੰ ਬੁੱਧੀਜੀਵੀ ਕਹਿੰਦੇ ਉਹ ਇਕੱਠੇ ਹੋ ਜਾਓ ਤੇ ਸਾਨੂੰ ਦੱਸੋ ਵੀ ਸਰਦਾਰ ਸੁਖਬੀਰ ਸਿੰਘ ਕਿਹੜੇ ਲਫ਼ਜ਼ ਬੋਲਣ ਤੁਹਾਡੀ ਤਸੱਲੀ ਹੁੰਦੀ ਹੈ। ਜਿਸ ਨੇ ਗੁਰੂ ਕੋਲੋਂ ਮਾਫੀ ਮੰਗ ਲਈ, ਮੰਗ ਲਈ, ਕੋਈ ਗੱਲ ਥੋੜੀ ਰੱਖੀ ਹੈ। ਤੇ ਮਾਫੀ ਦੇਣਾ, ਗੁਰੂ ਦਾ ਮਾਫ ਕਰਨਾ, ਇਹ ਸਾਡਾ ਇਤਿਹਾਸ ਹੈਗਾ। ਭਾਈ ਮਹਾਂ ਸਿੰਘ ਨੇ ਬਦਾਵਾ ਦੇ ਗਿਆ ਸੀ ਤੇ ਉਸ ਨੂੰ ਪਸ਼ਚਾਤਾਪ ਸੀ, ਤੇ ਦਸਮ ਪਾਤਸ਼ਾਹ ਨੇ ਕਿਹਾ ਸੀ ਬੋਲ ਭਾਈ ਮਹਾਂ ਸਿੰਘ ਕੀ ਚਾਹੀਦਾ ਹੈ? ਕਹਿੰਦਾ ਬਦਾਵਾ ਪਾੜ ਦਿਓ। ਇਹ ਸਾਡਾ ਇਤਿਹਾਸ ਹੈਗਾ। ਤੇ ਮੈਂ ਸਮਝਦਾ ਕਿ ਸਾਡੇ ਇਤਿਹਾਸ ਨੂੰ ਜਿਹੜੇ ਲੋਕੀ ਕਿੰਤੂ ਪਰੰਤੂ ਕਰਦੇ ਪਏ ਨੇ, ਉਹ ਦਾਗਦਾਰ ਨਾ ਕਰਨ, ਉਹ ਗੁਰੂਆਂ ਦੇ ਇਤਿਹਾਸ ਨਾਲ ਛੇੜਾਛਾੜੀ ਨਾ ਕਰਨ, ਬੜੀ ਕੀਮਤ ਚੁਕਾਣੀ ਪਏਗੀ। ਮੈਨੂੰ ਕਈ ਕਹਿੰਦੇ ਜੀ ਔਰ ਅਸਤੀਫਾ ਦੇ ਦੇਣ, ਮੈਂ ਕਹਿ ਲਿਆ ਕੋਈ ਹੋਰ, ਮੈਨੂੰ ਦੱਸ ਕਿਹੜਾ ਬੰਦਾ ਹੈ ਜਿਹੜਾ ਇਹਨਾਂ ਨੂੰ ਰਿਪਲੇਸ ਕਰ ਸਕਦਾ ਹੈ। ਚੱਲ ਜਾ, ਮੈਂ ਕਿਹਾ 98ਵੀਂ ਸਦੀ, ਮੈਂ ਵਪਾਰੀ ਆਦਮੀ ਆਉਂਦੀਆਂ ਦਵਾਨੀਆਂ ਤੇ ਗੱਲ ਕਰਦਾ, ਜਾਂ ਚੁਆਨੀ ਲਿਆ, ਦਵਾਨੀ ਲਿਆ, ਲਿਆ ਤੇ ਸਹੀ, ਸਾਹਮਣੇ ਤੇ ਕਰ ਸਹੀ। ਮੈਂ ਕਿਹਾ ਉਸ ਤੋਂ ਬਾਅਦ ਤੁਸੀਂ ਨੁਕਤਾਚੀਨੀਆਂ ਕਰਦੇ ਹੋ। ਮੈਂ ਪੰਜਾਬ ਦੇ ਸਾਰਿਆਂ ਅਕਾਲੀਆਂ ਨੂੰ ਜਿਨ੍ਹਾਂ ਨੇ Akali Dal ਤੋਂ ਬੇਹੱਦ ਫਾਇਦੇ ਉਠਾਏ ਨੇ, ਜਿਹੜੇ ਮਿਨਿਸਟਰ ਬਣੇ, ਐਮਐਲਏ ਬਣੇ, ਔਰ ਬਣੇ ਕੀ ਸੀ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹਨੂੰ ਚਾਹੁੰਦੇ ਸਨ ਐਮਐਲਏ ਬਣਾ ਦਿੰਦੇ ਸਨ, ਜਿਹਨੂੰ ਚਾਹੁੰਦੇ ਸਨ ਉਹਨੂੰ ਮੰਤਰੀ ਬਣਾ ਦਿੰਦੇ ਸਨ। ਹਾਂਜੀ, ਤੇ ਅੱਜ ਤੁਹਾਨੂੰ Akali Dal ਨੂੰ ਲੋੜ ਪਈ ਹੈ ਤੇ ਤੁਸੀਂ ਨੁਕਤਾਚੀਨੀਆਂ ਕੱਢ ਕੇ ਬਹਿ ਜਾਓ।
ਪਾਰਟੀ ਇਹਨਾਂ ਨੁਕਤੇ ਚੀਨੀਆਂ ਨੂੰ, ਇਹ ਮੈਂ ਕਹਿ ਸਕਦਾ, ਬਰਦਾਸ਼ਤ ਨਹੀਂ ਕਰੇਗੀ, ਪਰ ਤੁਸੀਂ ਗੁਰੂ ਦੇ ਦੇਣਦਾਰ ਹੋਵੋਗੇ ਜੇ ਉਸ ਤੋਂ ਬਾਅਦ ਨੁਕਤਾਚੀਨੀ ਕਰਕੇ ਬਹਿ ਜਾਓ। ਇਸ ਮਾਫੀ ਤੋਂ ਬਾਅਦ ਮੈਂ ਕਹਿੰਦਾ ਕਿ ਸਰਦਾਰ ਮਨਜੀਤ ਸਿੰਘ ਨੇ ਉਸ ਤੋਂ ਬਾਅਦ ਪਹਿਲਾ ਕਦਮ ਚੁੱਕਿਆ ਹੈ ਤੇ ਬੜਾ ਸ਼ਲਾਘਾਯੋਗ ਕਦਮ ਹੈ ਔਰ ਇਸ ਦੇ ਕਦਮ ਤੋਂ ਪੰਜਾਬ ਦੇ ਜਿਤਨੇ ਵੀ ਅਕਾਲੀ ਹੈਗੇ, ਉਹ ਅਕਲ ਸਿੱਖ ਲੈਣ। ਪਹਿਲੇ ਅਸੀਂ ਪੰਜਾਬ ਤੋਂ ਸੇਧ ਲੈਂਦੇ ਸਾਂ, ਹੁਣ ਮੈਂ ਉਹਨਾਂ ਨੂੰ ਕਹਿੰਦਾ ਵਾਂ, ਤੁਸੀਂ ਹੁਣ ਦਿੱਲੀ ਤੋਂ ਸੇਧ ਲੈ ਲਓ ਔਰ ਸਾਰੇ ਇਕੱਠੇ ਹੋਵੋ। ਹਾਲਾਤ ਪਤਾ ਨਹੀਂ ਮੁਲਕ ਦੇ ਕੀ ਹੋਣੇ ਨੇ, ਮੈਨੂੰ ਨਹੀਂ ਪਤਾ, ਪਰ ਜੇ ਅਸੀਂ ਇਕੱਠੇ ਨਾ ਹੋਏ, ਜੇ ਸਿੱਖ ਕੌਮ ਇਕੱਠੀ ਨਾ ਹੋਈ ਇੱਕ ਅਕਾਲੀ ਦਲ ਦੇ ਝੰਡੇ ਹੇਠਾਂ, ਤਾਂ ਫਿਰ ਜੋ ਹਸ਼ਰ ਹੋ ਰਿਹਾ ਹੈ ਮੁਸਲਮਾਨਾਂ ਦਾ, ਉਹ ਸਾਡਾ ਹੋਏਗਾ। ਬਹੁਤ ਪੰਥ ਤੇ ਮੈਂ ਨਾਂ ਨਹੀਂ ਲੈਣਾ, ਮੇਰੀ ਪਰਸੋਂ ਉਹਨਾਂ ਨਾਲ ਮੀਟਿੰਗ ਹੋਈ, ਕਿਸੇ ਨੇ ਮੈਨੂੰ ਖਾਣੇ ਤੇ ਬੁਲਾਇਆ ਉਹਨਾਂ ਨਾਲ। ਮੈਂ ਕਿਹਾ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਸਾਰੇ ਸਰਦਾਰ ਸੁਖਬੀਰ ਸਿੰਘ ਦੇ ਮਗਰ ਲੱਗੇ ਹੋਏ ਹੋ, ਇਹਦਾ ਮਤਲਬ ਅਕਾਲੀ ਦਲ ਦਾ ਭੋਗ ਪਾਉਣਾ ਚਾਹੁੰਦੇ ਹੋ। ਜੇ ਅਕਾਲੀ ਦਲ ਦਾ ਭੋਗ ਪੈ ਗਿਆ, ਫਿਰ ਹਿੰਦੁਸਤਾਨ ਵਿੱਚ ਸਾਡੀ ਗੱਲ ਕਹਿਣ ਵਾਲਾ, ਸੁਣਨ ਵਾਲਾ ਦੱਸੋ ਕਿਹੜਾ ਹੋਏਗਾ? ਮੈਨੂੰ ਦੱਸੋ। ਬੜਾ ਵੱਡਾ ਕ੍ਰਿਟਿਕ ਸੀ ਇਹਨਾਂ ਦਾ, ਕਹਿੰਦਾ ਨਹੀਂ, ਅਕਾਲੀ ਦਲ ਨੂੰ ਤੇ ਤਕੜਾ ਹੋਣਾ ਪਏਗਾ। ਮੈਂ ਤੇ ਬਗੈਰ ਸਰਦਾਰ ਸੁਖਬੀਰ ਸਿੰਘ ਦੇ ਤਕੜਾ ਨਹੀਂ ਹੋ ਸਕਦਾ, ਉਹਦੇ ਝੰਡੇ ਹੇਠਾਂ ਹੀ ਤੁਹਾਨੂੰ ਤਕੜਾ ਹੋਣਾ ਪਏਗਾ। ਫਿਰ ਮੈਂ ਗੱਲ ਦੁਹਰਾਈ, ਦੱਸੋ ਕਿਹੜਾ ਬੰਦਾ ਜੇ। ਸੋ ਮੈਂ ਜਿਹੜੇ ਪੰਜਾਬ ਦੇ ਬੁੱਧੀਜੀਵੀ ਹੈਗੇ ਤੇ ਹੋਰ ਜਿਹੜੇ ਲੀਡਰ ਹੈਗੇ, ਕੋਈ ਆਨਾ ਬਹਾਨਾ ਨਾ ਕਰੋ। ਸਰਦਾਰ ਸੁਖਬੀਰ ਸਿੰਘ ਦੋ ਵਾਰ ਮਾਫੀ ਮੰਗ ਚੁੱਕੇ ਨੇ, ਇੱਕ ਆਪਣੇ ਪਿਤਾ ਦੇ ਭੋਗ ਤੇ ਤੇ ਦੂਸਰੀ ਅਕਾਲ ਤਖਤ ਤੇ ਜਾ ਕੇ। ਕਿਸੇ ਨੇ ਲਫ਼ਜ਼ ਪਸੰਦ ਨਹੀਂ ਆਏ, 19 ਕੀ ਹੈ, ਜਾਂ ਲਿਖ ਕੇ ਦਿਓ। ਪਰ ਇਹ ਮੈਂ ਜ਼ਰੂਰ ਚਾਹੁੰਦਾ ਸਾਂ ਕਿ ਇਹਨਾਂ ਨੇ ਬੜਾ ਅੱਛਾ ਕਦਮ ਚੁੱਕਿਆ ਹੈ। ਜੇ ਅਕਾਲ ਤਖਤ ਦੇ ਜਥੇਦਾਰ ਕੋਲ ਜਾਂਦੇ, ਕਹਿੰਦੇ, ਤਾਂ ਇਹਨਾਂ ਨੇ ਕਹਿਣਾ ਸੀ, ਲੋ ਜੀ, ਇਹਨਾਂ ਦੇ ਤੇ ਆਪਣੇ ਜਥੇਦਾਰ ਨੇ, ਤੇ ਆਪਣੇ ਜਥੇਦਾਰ ਬਣਾ ਕੇ ਇਹਨਾਂ ਕੋਲ ਮਾਫੀ ਮੰਗ ਲਈ। ਬਹੁਤ ਜਿਨ੍ਹਾਂ ਨੇ ਵੀ ਰਾਏ ਦਿੱਤੀ, ਇਹਨਾਂ ਦਾ ਆਪਣਾ ਫੈਸਲਾ ਸੀ। It was excellent decision ਔਰ ਸਾਨੂੰ ਚੱਲਣਾ ਚਾਹੀਦਾ ਹੈ। ਆਉਣ ਵਾਲੇ ਸਮੇਂ 'ਚ ਮੈਂ ਕਹਿ ਰਿਹਾ, ਜੋ ਹਿੰਦੁਸਤਾਨ ਦੇ ਹਾਲਾਤ ਹੈਗੇ, ਸਾਡੇ ਸਿੱਖਾਂ ਦੇ ਹਾਲਾਤ ਮੁਸਲਮਾਨਾਂ ਵਰਗੇ ਨਾ ਬਣ, ਇਸ ਲਈ ਅਕਾਲੀ ਦਲ ਨੂੰ ਇਤਨੀ ਤਾਕਤ ਦਿਓ ਜਿਹੜੀ ਤਾਕਤ ਅਕਾਲੀ ਦਲ ਕੋਲ 100 ਸਾਲ ਪਹਿਲੇ ਸੀ, 75 ਸਾਲ ਪਹਿਲੇ ਸੀ, 50 ਸਾਲ ਪਹਿਲੇ ਸੀ, 25 ਸਾਲ ਪਹਿਲੇ ਸੀ। ਉਹ ਸਾਨੂੰ ਤਾਕਤ ਮਿਲੇ ਤਾਂ ਅਸੀਂ ਅੱਗੋਂ ਆਪਣੀ ਕੌਮ ਦੀ ਸੇਵਾ ਕਰ ਸਕਾਂਗੇ, ਵਰਨਾ ਇਤਿਹਾਸ ਸਾਨੂੰ ਮਾਫ ਨਹੀਂ ਕਰਨ ਲੱਗਾ, ਇਤਿਹਾਸ ਸਾਨੂੰ ਮਾਫ ਨਹੀਂ ਕਰਨ ਲੱਗੇਗਾ। ਮੈਂ ਇੱਕ ਗੱਲ ਦਾ ਯਕੀਨ ਦਵਾਉਂਦਾ ਕਿ ਸਰਦਾਰ ਮਨਜੀਤ ਸਿੰਘ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਕਦੀ ਇਹ ਮਨ ਨਹੀਂ ਆਉਣ ਲੱਗਾ ਕਿ ਮੇਰੇ ਤੁਹਾਡੇ ਨਾਲ ਤਫਰਕਾ ਹੋ ਰਿਹਾ ਹੈ, ਕੁਝ ਹੋ ਰਿਹਾ। We are now part and parcel of one thing. ਕੋਈ ਸਾਡੇ ਮਤਭੇਦ ਨਹੀਂ ਹੈ। ਪਹਿਲਾਂ ਵੀ ਨਹੀਂ ਸੀ, 2 ਸਾਲ ਪਹਿਲਾਂ ਵੀ ਨਹੀਂ ਸੀ, ਹੁਣ ਉਸ ਤੋਂ ਬਾਅਦ ਵੀ ਨਹੀਂ ਕਦੀ ਹੋਏਗਾ। ਔਰ ਮੈਂ ਜਿਹੜਾ ਫੈਸਲਾ ਇਹਨਾਂ ਨੇ ਲਿਆ, ਇਹਨਾਂ ਦੀ ਟੀਮ ਨੇ ਲਿਆ, ਮੈਂ ਜੀ ਆਇਆਂ ਕਹਿੰਦਾ, ਮੁਬਾਰਕਬਾਦ ਦਿੰਦਾ ਔਰ ਆਪਣੀਆਂ ਸ਼ੁਭ ਇੱਛਾਵਾਂ ਇਹਨਾਂ ਨੂੰ ਦਿੰਦਾ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਰਦਾਰ ਪਰਮਜੀਤ ਸਿੰਘ ਸਰਨਾ ਜੀ ਦਾ। ਮੀਡੀਆ ਦੇ ਸਾਥੀਆਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਬਾਈਟ ਲੈਣੀ ਹੈ, ਉਹ ਇੱਥੇ ਹੀ ਬਾਈਟ ਲੈ ਲੈਣਗੇ। ਉਸ ਤੋਂ ਪਹਿਲੇ ਸਰਦਾਰ ਮਨਜੀਤ ਸਿੰਘ ਜੀਕੇ ਜੀ, ਇੱਕ ਸ੍ਰੀ ਸਾਹਿਬ ਸਰਦਾਰ sukhbir ਸਿੰਘ badal ਜੀ ਮਨਜੀਤ ਸਿੰਘ ਜੀਕੇ ਜੀ ਨੂੰ ਦੇ ਰਹੇ ਨੇ। ਬੇਨਤੀ ਕਰਾਂਗਾ ਸਰਨਾ ਸਾਹਿਬ ਨੂੰ ਨਾਲ ਆ ਜਾਣ। ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ। ਬੇਨਤੀ ਹੈ ਸਰਦਾਰ ਮਨਜੀਤ ਸਿੰਘ ਜੀਕੇ ਜੀ ਨੂੰ, ਜਿਹੜੇ ਮੀਡੀਆ ਸਾਥੀ ਬਾਈਟ ਲੈਣੀ ਉਹ ਅੱਗੇ ਆ ਜਾਣ ਤੇ ਜਿਹੜੇ ਵੀ ਸਵਾਲ ਨੇ ਅੱਗੇ ਆਣ, ਬੈਠ ਕੇ।